ਪਹੁੰਚੇ ਹੋਏ ਨੇ, ਉਹ ਵੀ ਪਹੁੰਚ ਕੇ ਸਕੂਲ ਦੇ ਸਟਾਫ ਤੋਂ ਆਪਣਾ ਸਰੋਪਾ ਪ੍ਰਾਪਤ ਕਰਨ। ਤੇ ਅੱਗੇ ਭੋਲਾ ਨਾਰਾਇਣ ਜੀ, ਜੋ ਸਾਬਕਾ ਪੰਚ ਹਨ, ਉਹਨਾਂ ਨੂੰ ਵੀ ਸਟਾਫ ਵੱਲੋਂ ਬੇਨਤੀ ਹੈ ਕਿ ਆਪਣਾ ਸਤਿਕਾਰ ਪ੍ਰਾਪਤ ਕਰਨ। ਭਾਈ ਅਜੈਬ ਸਿੰਘ, ਉਹ ਵੀ ਪਹੁੰਚਣ ਤੇ ਆਪਣੇ ਨਗਰ ਦੇ ਜੋ ਸਰਪੰਚ ਸਾਹਿਬ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਕਰਕੇ ਆਪਣਾ ਸਤਿਕਾਰ ਸਮੁੱਚੇ ਸਟਾਫ ਤੋਂ ਪ੍ਰਾਪਤ ਕਰ ਲੈਣ। ਸਰਪੰਚ ਸਾਹਿਬ ਕੋਟਲੀ ਕਲਾਂ ਵਾਲੇ। ਅੱਗੇ ਜਗਰੂਪ ਸਿੰਘ ਜੀ ਮਾਸਟਰ, ਜੋ ਆਪਣੇ ਸਰਕਾਰੀ ਸਕੂਲ ਦੇ ਵਿੱਚ ਹੀ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਤਿਕਾਰ ਆ ਕੇ ਪ੍ਰਾਪਤ ਕਰ ਲੈਣ। ਅੱਗੇ ਆਤਮਾ ਸਿੰਘ ਜੀ ਮਾਸਟਰ ਕੋਟਲੀ ਕਲਾਂ, ਉਹ ਵੀ ਪਹੁੰਚਣ। Deepak Kumar master, post master Deepak Kumar post master ਨੇ, ਉਹ ਵੀ ਪਹੁੰਚਣ ਦੀ ਕਿਰਪਾਲਤਾ ਕਰਨਾ।
ਬੋਲੇ ਸੋ ਨਿਹਾਲ।
ਅੱਗੇ ਹਰਵਿੰਦਰ ਸਿੰਘ ਪਟਵਾਰੀ, ਜੋ ਆਪਣੇ ਨਗਰ ਦੇ ਹਨ, ਹਰਵਿੰਦਰ ਸਿੰਘ ਜੀ ਪਟਵਾਰੀ ਸਾਹਿਬ, ਉਹ ਵੀ ਪਹੁੰਚਣ ਦੀ ਕਿਰਪਾਲਤਾ ਕਰਨ ਤੇ ਆਪਣਾ ਸਤਿਕਾਰ ਪ੍ਰਾਪਤ ਕਰ ਲੈਣ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਾਕੀ ਬਾਬਾ ਜੀਵਨ ਸਿੰਘ ਗੁਰੂ ਘਰ ਦੇ ਪ੍ਰਧਾਨ ਭਾਈ ਹੰਸਾ ਸਿੰਘ ਜੀ, ਪ੍ਰਧਾਨ ਗੁਰਦੁਆਰਾ ਬਾਬਾ ਜੀਵਨ ਸਿੰਘ ਹੰਸਾ ਸਿੰਘ,
ਬੋਲੇ ਸੋ ਨਿਹਾਲ।
ਉਹ ਵੀ ਪਹੁੰਚ ਕਰਕੇ ਆਪਣਾ ਸਤਿਕਾਰ ਪ੍ਰਾਪਤ ਕਰ ਲੈਣ ਸਕੂਲ ਦੇ ਸਟਾਫ ਵੱਲੋਂ। ਬੋਲੇ ਸੋ ਨਿਹਾਲ। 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 ਸੋ ਜਿਨ੍ਹਾਂ ਨੇ ਨੌ ਅਨਾਉਂਸਮੈਂਟ ਹੋਵੇ ਪਹੁੰਚਣ ਦੀ ਕਿਰਪਾਲਤਾ ਕਰਨ। ਸਮੁੱਚੇ ਸੇਵਾਦਾਰ ਸੋ ਸਾਰੇ ਸਟਾਫ ਵੱਲੋਂ ਸਤਿਕਾਰ ਕੀਤਾ ਜਾ ਰਿਹਾ ਹੈ ਗ੍ਰੰਥੀ ਸਿੰਘਾਂ ਨੂੰ। ਬੋਲੇ ਸੋ ਨਿਹਾਲ।
ਹਾਂਜੀ, ਜੇ ਕੋਈ ਅਨਾਉਂਸਮੈਂਟ ਵਾਸਤੇ ਬਾਕੀ ਰਹਿੰਦਾ ਹੈ ਤਾਂ ਉਹ ਪਹੁੰਚ ਕੇ ਵਿਚਾਰ ਪ੍ਰਾਪਤ ਕਰਨ ਦੀ ਕਿਰਪਾਲਤਾ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਨਗਰ ਦਾ ਸਕੂਲ ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਬਾਬਾ ਜੀਵਨ ਸਿੰਘ ਦੀ ਕਮੇਟੀ ਵੱਲੋਂ ਟੀਚਰ ਸਾਹਿਬਾਨਾਂ ਨੂੰ ਵੀ ਸਰੋਪਾ ਭੇਟ ਕੀਤਾ ਜਾਵੇਗਾ। ਸਾਰੇ ਟੀਚਰ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਦਰਬਾਰ ਸਾਹਿਬ ਦੇ ਅੰਦਰ ਟੀਚਰ ਸਾਹਿਬਾਨ ਆ ਜਾਣ। ਦੂਸਰੀ ਬੇਨਤੀ ਹੈ ਕਿ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ, ਪ੍ਰਸ਼ਾਦਾ ਪਾਣੀ ਤਿਆਰ ਹੈ, ਸਾਰਿਆਂ ਨੂੰ ਬੇਨਤੀ ਹੈ ਵੀ ਛਕ ਕੇ ਜਾਣ। ਬਾਕੀ ਜੋ ਪਿੰਡ ਕੋਟਲੀ ਕਲਾਂ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਸਟਾਫ ਨੇ ਉਪਰਾਲਾ ਕੀਤਾ ਹੈ, ਮੈਂ ਸਾਰੇ ਸਟਾਫ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਹੜਾ ਇਹ ਅਸੀਂ ਪ੍ਰੋਗਰਾਮ ਹੈ ਹਰ ਸਾਲ ਦੀ ਸਾਲ ਕਰਾਇਆ ਕਰਾਂਗੇ। ਤੇ ਸਾਰੇ ਨਗਰ ਨੂੰ ਵੀ ਬੇਨਤੀ ਹੈ ਕਿ ਸਕੂਲ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ ਔਰ ਜੋ ਪੜ੍ਹਾਈ ਹੈ ਸਕੂਲ ਦੀ, ਉਹ ਵੀ ਬਹੁਤ ਵਧੀਆ ਚੱਲ ਰਹੀ ਹੈ। ਖਾਸ ਕਰ ਮੈਂ ਹੈਡਮਾਸਟਰ ਸ੍ਰੀ ਦੌਲਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਸਕੂਲ ਦਾ ਰੰਗ ਰੋਗਨ ਕਰਦੇ ਸਮੇਂ ਵੀ ਛੁੱਟੀਆਂ ਹੋਣ ਦੇ ਬਾਵਜੂਦ ਵੀ ਇੱਥੇ ਸਕੂਲ ਦੇ ਵਿੱਚ ਇੱਕ ਹਫ਼ਤਾ ਰਹਿ ਚੁੱਕੇ ਨੇ। ਹੁਣ ਤਿੰਨ ਚਾਰ ਦਿਨਾਂ ਤੋਂ ਜਿੰਨੇ ਦਿਨ ਅਖੰਡ ਪਾਠ ਪ੍ਰਕਾਸ਼ ਹਨ, ਸਮੇਤ ਬੱਚਿਆਂ ਸਮੇਤ ਸਕੂਲ ਦੇ ਵਿੱਚ ਦਿਨ ਰਾਤ ਬੜੀ ਮਿਹਨਤ ਕੀਤੀ ਹੈ, ਇੱਥੇ ਰਹਿ ਰਹੇ ਨੇ ਸਕੂਲ ਦੇ ਵਿੱਚ ਹੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਡੇ ਸਰਕਾਰੀ ਸਕੂਲ ਦਾ ਜੋ ਸਟਾਫ ਹੈ, ਬਹੁਤ ਹੀ ਜ਼ਿਆਦਾ ਕੁਆਲੀਫਾਈ ਤੇ ਵਧੀਆ ਹੈ। ਮੈਂ ਸਾਰੇ ਨਗਰ ਨੂੰ ਬੇਨਤੀ ਕਰਦਾ ਹਾਂ ਕਿ ਜੋ ਆਪਣੇ ਸਰਕਾਰੀ ਕੋਈ ਵੀ ਮਤਲਬ ਕਿ ਚੀਜ਼ਾਂ ਹੁੰਦੀਆਂ ਨੇ, ਸਰਕਾਰੀ ਸਕੂਲ ਹੁੰਦੇ ਨੇ, ਡਿਸਪੈਂਸਰੀਆਂ ਹੁੰਦੀਆਂ ਨੇ, ਉਹ ਪਿੰਡ ਦੇ ਸਹਿਯੋਗ ਨਾਲ ਹੀ ਹੁੰਦੀਆਂ ਨੇ। ਤੇ ਸਕੂਲ ਵਾਸਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੁਹਾਡਾ ਸਾਰੇ ਨਗਰ ਦਾ ਵੀ ਬੜਾ ਤੁਸੀਂ ਸਹਿਯੋਗ ਦਿੱਤਾ ਹੈ, ਪਰ ਅੱਗੇ ਤੋਂ ਵੀ ਬਹੁਤ ਬਹੁਤ ਜ਼ਿਆਦਾ ਸਹਿਯੋਗ ਦਿਆ ਕਰੋ ਤੇ ਬੱਚੇ ਵੱਧ ਤੋਂ ਵੱਧ ਦਾਖਲ ਕਰਵਾਓ, ਤਾਂ ਹੀ ਆਪਣੇ ਸਕੂਲ ਦੀ।
ਟੀਚਰ ਸਾਹਿਬਾਨਾਂ ਵੱਲੋਂ ਬੇਨਤੀ ਹੈ ਕਿ ਜਿੱਥੇ ਵੀ ਸੰਗਤ ਬੈਠੀ ਹੈ, ਉੱਥੇ ਹੀ ਲਾਈਨਾਂ ਬਣਾ ਕੇ ਪ੍ਰਸ਼ਾਦਾ ਛਕ ਲਓ ਜੀ। ਸੋ ਵਿਚਾਲੇ ਗੱਲ ਰਹਿ ਗਈ ਸੀ, ਸਟਾਫ ਜਿਹੜਾ ਹੈ ਉਹ ਬਹੁਤ ਵਧੀਆ ਹੈ ਤੇ ਆਪਣੇ ਵੱਧ ਤੋਂ ਵੱਧ ਬੱਚੇ ਸਕੂਲ ਦੇ ਵਿੱਚ ਐਡਮਿਸ਼ਨ ਕਰਵਾਓ ਤੇ ਆਪਣਾ ਸਕੂਲ ਹੈ ਜੋ ਬਚਿਆ ਰਹੇ। ਸਕੂਲ ਦੀ ਦਿਸ਼ਾ ਤੁਸੀਂ ਦੇਖ ਹੀ ਚੁੱਕੇ ਹੋ, ਸਾਰਾ ਨਗਰ ਇੱਥੇ ਪਿੰਡ ਦੇ ਵਿੱਚ ਪਹੁੰਚਿਆ ਹੋਇਆ ਹੈ। ਬਹੁਤ ਵਧੀਆ ਸਕੂਲ ਦੀ ਦਿਸ਼ਾ ਹੈ। ਸੋ ਮੈਂ ਹੁਣ ਟੀਚਰ ਸਾਹਿਬਾਨਾਂ ਨੂੰ ਬੇਨਤੀ ਹੈ ਵੀ ਆਪੋ ਆਪਣੇ ਸਰੋਪੇ ਲੈ ਲੈ ਜਾਣ ਜੀ। ਸ਼੍ਰੋ ਸ਼੍ਰੋਮਣੀ ਸ਼ਹੀਦ ਬਾਬਾ ਬੋਲੇ ਸੋ ਨਿਹਾਲ। ਕੁਲਦੀਪ ਸਰ, ਨਿਰਮਲ ਚੰਦ ਸਰ, ਬੇਨਤੀ ਹੈ ਵੀ ਕਿ ਦਰਬਾਰ ਸਾਹਿਬ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਔਰ ਭੋਲਾ ਸਿੰਘ ਦੀ ਮਿਸਿਜ ਔਰ ਆਪਣੇ ਟੀਚਰ ਜਸਵੀਰ ਕੌਰ ਜੀ, ਉਹਨਾਂ ਨੂੰ ਵੀ ਬੇਨਤੀ ਹੈ ਵੀ ਦੋਨੇ ਲੇਡੀਜ਼ ਟੀਚਰ ਦਰਬਾਰ ਸਾਹਿਬ 'ਚ ਪਹੁੰਚਣ ਜੀ, ਆਪਦੇ ਸਰੋਪੇ ਪ੍ਰਾਪਤ ਕਰਨ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਭੈਣ ਜਸਵੀਰ ਕੌਰ ਜੀ ਟੀਚਰ, ਉਹਨਾਂ ਨੂੰ ਵੀ। ਦੂਸਰੇ ਆਪਣੇ ਦੌਲਤ ਸਿੰਘ ਹੈਡ ਟੀਚਰ, ਉਹਨਾਂ ਦੇ ਬ੍ਰਦਰ ਆਏ ਹੋਏ ਨੇ ਇੱਥੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਆਪਦਾ ਸਰੋਪਾ ਪ੍ਰਾਪਤ ਕਰਨ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ ਸਾਰੇ ਨਗਰ ਨੂੰ ਬੇਨਤੀ ਹੈ ਜੋ ਆਪਣੇ ਇੱਥੇ ਤਨ ਮਨ ਨਾਲ ਬੱਚਿਆਂ ਦੀ ਸੇਵਾ ਕਰਦੇ ਨੇ ਮਿਡ ਡੇ ਮੀਲ ਦੇ ਵਿੱਚ, ਕਿਉਂਕਿ ਮੈਂ ਚੇਅਰਮੈਨ ਹੋਣ ਦੇ ਨਾਤੇ ਸਕੂਲ ਦੇ ਵਿੱਚ ਹਫਤਾ ਵਾਈਜ਼ ਮੈਂ ਗੇੜਾ ਮਾਰਦਾ ਰਹਿਣਾ। ਵੈਸੇ ਗੇੜਾ ਤਾਂ ਮੈਂ ਡੇਲੀ ਮਾਰਦਾ, ਪਰ ਮੈਂ ਹਫਤੇ ਵਾਈਜ਼ ਖਾਣਾ ਚੈੱਕ ਕਰਦਾ, ਖਾਣਾ ਬਹੁਤ ਵਧੀਆ ਬਣਾਉਂਦੇ ਨੇ। ਉਹਨਾਂ ਨੂੰ ਵੀ ਬੇਨਤੀ ਹੈ ਵੀ ਸਕੂਲ ਵੱਲੋਂ ਉਹਨਾਂ ਨੂੰ ਵਰਦੀ ਦਿੱਤੀ ਜਾ ਰਹੀ ਹੈ ਤੇ ਉਹ ਆਪਣੀ ਵਰਦੀ ਪ੍ਰਾਪਤ ਕਰਨ ਜੀ। ਮੈਡਮ ਮਨਜੀਤ ਕੌਰ ਜੀ ਦਰਬਾਰ ਸਾਹਿਬ ਚ ਪਹੁੰਚਣ ਜੀ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ।
ਬੋਲੇ ਸੋ ਨਿਹਾਲ। ਬੇਨਤੀ ਹੈ ਵੀ ਸਾਰੀ ਫਿਰ ਉਹ ਜੋ ਸਰੋਪੇ ਦੀਆਂ ਰਸਮਾਂ ਸੀ ਜਾਂ ਹੋਰ ਟੀਚਰ ਸਾਹਿਬਾਨਾਂ ਵੱਲੋਂ ਆਪਣੇ ਸਟਾਫ ਨੂੰ ਸੂਟ ਵਗੈਰਾ ਦਿੱਤੇ ਗਏ, ਤੋਂ ਸਾਰੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।